Rojana kahani ਚੈਨਲ ਤੇ ਤੁਹਾਡਾ ਸਵਾਗਤ ਹੈ। ਸਤਿ ਸ਼੍ਰੀ ਅਕਾਲ। ਅੱਜ ਜੋ ਕਹਾਣੀ ਤੁਹਾਨੂੰ ਸੁਣਾਉਣ ਜਾ ਰਹੇ ਹਾਂ, ਉਸ ਦਾ ਨਾਮ ਹੈ Panj sala wali rutt। Panj sala wali rutt ਕਹਾਣੀ ਪੰਜਾਬ ਦੇ ਪ੍ਰਸਿੱਧ ਲੇਖਕ ਤਰਨਜੀਤ ਸਿੰਘ ਦੀ ਲਿਖੀ ਹੋਈ ਹੈ। ਇਸ ਕਹਾਣੀ ਵਿੱਚ ਅੱਜ ਦੇ ਸਮੇਂ ਦੇ ਭਿਆਨਕ ਸੱਚ ਨੂੰ ਦਰਸਾਇਆ ਗਿਆ ਹੈ। ਚਲੋ ਸ਼ੁਰੂ ਕਰਦੇ ਹਾਂ। ਕਮਲ ਅਤੇ ਜਸਵੀਰ ਦੋਵੇਂ ਸਗੇ ਭਰਾ ਸਨ। ਦੋਵਾਂ ਦਾ ਆਪਸ ਵਿੱਚ ਬਹੁਤ ਹੀ ਪਿਆਰ ਸੀ। ਸ਼ਾਮ ਦਾ ਵੇਲਾ ਸੀ ਅਤੇ ਦੋਵੇਂ ਭਰਾ ਮੰਜੇ 'ਤੇ ਬੈਠੇ ਗੱਲਬਾਤ ਕਰ ਰਹੇ ਸਨ। ਜਸਵੀਰ ਕਹਿੰਦਾ ਹੈ ਕਿ ਪੈਸੇ ਅਤੇ ਸਿਆਸਤ ਨੇ ਤਾਂ ਦੁਨੀਆ ਦਾ ਦਿਮਾਗ ਖਰਾਬ ਕੀਤਾ ਪਿਆ ਹੈ। ਉਹ ਆਪਣੇ ਪਿੰਡ ਦੇ ਇੱਕ ਆਦਮੀ ਭੂਰੇ ਦੀਆਂ ਗੱਲਾਂ ਕਰਦੇ ਹਨ ਤੇ ਜਸਵੀਰ ਕਹਿੰਦਾ ਹੈ ਕਿ ਭੂਰੇ ਹੋਣੀਂ ਕਹਿੰਦੇ ਨੇ ਵੀ ਉਹਨਾਂ ਦੀ ਪਾਰਟੀ ਦੀਆਂ ਗੱਡੀਆਂ ਪ੍ਰਚਾਰ ਲਈ ਪਿੰਡ ਵਿੱਚ ਆਉਣਗੀਆਂ ਤੇ ਦੂਜੇ ਪਾਸੇ ਜੱਗੇ ਹੋਣੀਂ ਕਹਿੰਦੇ ਨੇ ਕਿ ਸਾਡੀ ਪਾਰਟੀ ਦੀਆਂ ਗੱਡੀਆਂ ਆਉਣਗੀਆਂ। ਅੱਗੋਂ ਕਮਲ ਤੰਗ ਜਿਹਾ ਹੋ ਕੇ ਬੋਲਦਾ ਹੈ ਵੀ ਇਹਨਾਂ ਲੋਕਾਂ ਨੇ ਪਤਾ ਨਹੀਂ ਪਾਰਟੀ ਤੋਂ ਕੀ ਲੈਣਾ ਹੈ, ਵੀ ਸਾਡੇ ਲੋਕਾਂ ਨੂੰ ਤਾਂ ਅਨਪੜ੍ਹਤਾ ਹੀ ਮਾਰ ਗਈ। ਉਹ ਗੱਲਾਂ ਕਰਦੇ ਨੇ ਵੀ ਹਜੇ ਕਿਸਾਨੀ ਧਰਨਾ ਵੀ ਚੱਲੀ ਜਾਂਦਾ ਤੇ ਇਹਨਾਂ ਨੂੰ ਤਾਂ ਵੀ ਸ਼ਰਮ ਨਹੀਂ ਆਉਂਦੀ। ਇਹਨਾਂ ਨੂੰ ਐਦਾਂ ਨਹੀਂ ਹੈ ਵੀ ਜਿਨ੍ਹਾਂ ਕਰਕੇ ਕਾਲੇ ਬਿੱਲ ਪਾਸ ਹੋਏ ਹਨ, ਇਹ ਉਹਨਾਂ ਹੀ ਪਿੱਛੇ ਲੜੀ ਜਾਂਦੇ ਹਨ। ਉਹਨਾਂ ਦੇ ਅਨੁਸਾਰ ਇਹ ਲੀਡਰ ਇਹਨਾਂ ਲੋਕਾਂ ਨੂੰ ਵਰਤ ਕੇ ਆਪ ਜਿੱਤ ਜਾਂਦੇ ਨੇ ਤੇ ਪਿੱਛੋਂ 5 ਸਾਲ ਇਹਨਾਂ ਦੇ ਜਿਊਣ ਮਰਨ ਤੋਂ ਵੀ ਉਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ। ਆਪਣੀ ਗੱਲ ਖਤਮ ਕਰਕੇ ਉਹ ਦੋਵੇਂ ਭਰਾ ਆਪੋ ਆਪਣੇ ਕੰਮ ਲੱਗ ਜਾਂਦੇ ਨੇ। ਅਗਲੇ ਦਿਨ ਦੀ ਸਵੇਰ ਹੁੰਦੀ ਹੈ ਅਤੇ ਅੱਜ ਪ੍ਰਚਾਰਕ ਗੱਡੀਆਂ ਦੇ ਮਸਲੇ ਉੱਤੇ ਪੰਚਾਇਤ ਨੇ ਫੈਸਲਾ ਵੀ ਕਰਨਾ ਹੁੰਦਾ ਵੀ ਕਿਸ ਦੀ ਗੱਡੀ ਪ੍ਰਚਾਰ ਕਰਨ ਲਈ ਆਊ ਅਤੇ ਕਿਸ ਦੀ ਗੱਡੀ ਨਹੀਂ। ਚਲੋ ਜੀ, ਕਮਲ ਅਤੇ ਜਸਵੀਰ ਆਪਣੇ ਘਰ ਬੈਠੇ ਰੋਟੀ ਖਾ ਰਹੇ ਹੁੰਦੇ ਹਨ ਤੇ ਪਿੰਡ ਦਾ ਇੱਕ ਮੋਹਤਬਾਰ ਬੰਦਾ ਜਾਗਰ ਕਮਲ ਹੋਰਾਂ ਨੂੰ ਆਪਣੇ ਨਾਲ ਲੈ ਕੇ ਜਾਣ ਲਈ ਆਉਂਦਾ ਹੈ। ਕਮਲ ਨੂੰ ਥੋੜ੍ਹਾ ਕੰਮ ਕਰਨਾ ਹੁੰਦਾ ਹੈ ਅਤੇ ਜਸਵੀਰ ਜਾਗਰ ਤਾਏ ਨਾਲ ਪੰਚਾਇਤ ਵਿੱਚ ਚਲੇ ਜਾਂਦਾ ਹੈ। ਫੇਰ ਸਾਰੀ ਪੰਚਾਇਤ ਇਕੱਠੀ ਹੁੰਦੀ ਹੈ ਅਤੇ ਸਰਪੰਚ ਵੀ ਉੱਥੇ ਪਹੁੰਚ ਜਾਂਦਾ ਹੈ। ਸਰਪੰਚ ਕਹਿੰਦਾ ਹੈ ਵੀ ਹਾਂਜੀ, ਚਲੋ ਸ਼ੁਰੂ ਕਰੋ, ਕਿੱਦਾਂ ਕਰਨੀ ਹੈ। ਪ੍ਰਚਾਰਕ ਪਾਰਟੀ ਦਾ ਇੱਕ ਸਮਰਥਕ ਭੂਰਾ ਕਹਿੰਦਾ ਹੈ ਵੀ ਕਰਨੀ ਕੀ ਹੈ, ਬਸ ਜੱਗੇ ਉਹਨਾਂ ਨੂੰ ਕਹਿ ਦਿਓ ਵੀ ਇਹਨਾਂ ਦੀ ਪਾਰਟੀ ਦੀਆਂ ਗੱਡੀਆਂ ਪਿੰਡ 'ਚ ਨਹੀਂ ਵੜਨੀਆਂ ਚਾਹੀਦੀਆਂ। ਫਿਰ ਅੱਗੋਂ ਜੱਗਾ ਵੀ ਗੁੱਸੇ 'ਚ ਬੋਲਦਾ ਹੈ ਵੀ ਤੂੰ ਰੋਕ ਕੇ ਦੇਖ ਸਾਡੀਆਂ ਗੱਡੀਆਂ ਨੂੰ। ਗੱਲ ਕਰਦੇ ਕਰਦੇ ਉਹ ਲੜਾਈ ਤੱਕ ਪਹੁੰਚ ਗਏ। ਫਿਰ ਜਾਗਰ ਤਾਇਆ ਵਿੱਚ ਆ ਕੇ ਉਹਨਾਂ ਨੂੰ ਸ਼ਾਂਤ ਕਰਦਾ ਹੈ ਤੇ ਕਹਿੰਦਾ ਹੈ ਕਿ ਜੇ ਹੁਣ ਪੰਚਾਇਤ ਬਿਠਾਈ ਹੀ ਹੈ ਤਾਂ ਗੱਲ ਸ਼ਾਂਤੀ ਨਾਲ ਕਰ ਲਓ। ਫਿਰ ਜਾਗਰ ਸਰਪੰਚ ਨੂੰ ਕਹਿੰਦਾ ਹੈ ਵੀ ਭਾਈ, ਤੂੰ ਵੀ ਕੁਝ ਬੋਲ ਲੈ।
ਸਰਪੰਚ ਵੀ ਚੁੱਪ ਜਿਹਾ ਹੋ ਕੇ ਬੈਠਿਆ ਹੁੰਦਾ ਹੈ, ਕਿਉਂਕਿ ਉਹ ਵੀ ਜੱਗੇ ਹੋਣਾਂ ਵੱਲ ਦਾ ਹੀ ਹੁੰਦਾ ਹੈ। ਜਾਗਰ ਫੇਰ ਕਹਿੰਦਾ ਹੈ ਵੀ ਚੱਲ ਸਰਪੰਚ, ਹੁਣ ਤਾਂ ਕਰ ਲਾ ਕੋਈ ਫੈਸਲਾ ਵੀ ਕਿੱਦਾਂ ਕਰਨੀ ਹੈ। ਸਰਪੰਚ ਕਹਿੰਦਾ ਵੀ ਐਵੇਂ ਕਰਦੇ ਹਾਂ, ਸਵੇਰੇ 12 ਵਜੇ ਤੱਕ ਇੱਕ ਪਾਰਟੀ ਪ੍ਰਚਾਰ ਕਰ ਲਊ ਅਤੇ ਫਿਰ ਦੂਜੀ ਕਰ ਲਊ। ਚਲੋ ਦੋਵੇਂ ਪਾਰਟੀਆਂ ਸਹਿਮਤ ਹੋ ਜਾਂਦੀਆਂ ਹਨ। ਅਤੇ ਆਖਰ ਵਿੱਚ ਫੇਰ ਤਾਇਆ ਸਰਪੰਚ ਨੂੰ ਕਹਿੰਦਾ ਹੈ ਕਿ ਭਾਈ, ਮੈਨੂੰ ਤਾਂ ਇੱਦਾਂ ਸੀ ਵੀ ਤੂੰ ਦੋਵੇਂ ਪਾਰਟੀਆਂ ਨੂੰ ਪਿੰਡ 'ਚ ਵੜਨ ਤੋਂ ਰੋਕੇਗਾ, ਕਿਉਂਕਿ ਇਹਨਾਂ ਪਾਰਟੀਆਂ ਕਰਕੇ ਤਾਂ ਕਾਲੇ ਕਾਨੂੰਨ ਲਾਗੂ ਹੋਏ ਅਤੇ ਇਹਨਾਂ ਕਰਕੇ ਹੀ ਆਪਣੇ ਇੰਨੇ ਕਿਸਾਨ ਭਾਈ ਧਰਨੇ 'ਚ ਬੈਠੇ ਨੇ। ਸਰਪੰਚ ਕਹਿੰਦਾ ਹੈ ਵੀ ਐਵੇਂ ਕਰਕੇ ਨਹੀਂ ਸਰਨਾ, ਜੇ ਪ੍ਰਚਾਰ ਹੀ ਬੰਦ ਕਰਤੇ ਫਿਰ ਗਰਾਂਟਾਂ ਕਿੱਥੋਂ ਆਉਣਗੀਆਂ। ਬਸ ਐਵੇਂ ਹੀ ਗੱਲਾਂ ਬਾਤਾਂ ਚੱਲਦੀਆਂ ਰਹਿੰਦੀਆਂ ਨੇ ਅਤੇ ਆਖਰ ਵਿੱਚ ਜਾਗਰ ਤਾਇਆ ਇਹੀ ਕਹਿੰਦਾ ਹੈ ਕਿ ਕਰੀ ਚਲੋ ਭਾਈ ਜੋ ਕਰਨਾ ਹੈ, ਆਖਰ ਇਹਨਾਂ ਸਿਆਸੀ ਪਾਰਟੀਆਂ ਨੇ ਤੁਹਾਡੀਆਂ ਜ਼ਮੀਨਾਂ ਵੀ ਖੋਹ ਲੈਣੀਆਂ ਨੇ। ਇਹ ਸੁਣ ਕੇ ਸਾਰੇ ਆਪੋ ਆਪਣੇ ਘਰਾਂ ਨੂੰ ਤੁਰ ਪੈਂਦੇ ਨੇ ਅਤੇ ਜਸਵੀਰ ਵੀ ਚਾਹ ਲੈ ਕੇ ਕਮਲ ਕੋਲ ਮੋਟਰ 'ਤੇ ਚਲਿਆ ਜਾਂਦਾ ਹੈ। ਅੱਗੇ ਕਮਲ ਵੀ ਉਡੀਕ ਹੀ ਕਰ ਰਿਹਾ ਹੁੰਦਾ ਹੈ ਕਿ ਕਦੋਂ ਕੋਈ ਆਵੇ ਅਤੇ ਪੰਚਾਇਤ ਵਿੱਚ ਹੋਈ ਗੱਲ ਉਹਨੂੰ ਦੱਸੇ। ਫਿਰ ਉਹ ਆਪੇ ਹੀ ਕਮਲ ਨੂੰ ਪੁੱਛਦਾ ਹੈ ਕਿ ਹੋ ਗਿਆ ਕੋਈ ਫੈਸਲਾ? ਜਸਵੀਰ ਉਹਨੂੰ ਪੰਚਾਇਤ ਵਿੱਚ ਹੋਈ ਸਾਰੀ ਗੱਲ ਦੱਸਦਾ ਹੈ ਕਿ ਪੰਚਾਇਤ ਵਿੱਚ ਇਹ ਫੈਸਲਾ ਹੋਇਆ ਹੈ ਕਿ ਇੱਕ ਵਾਰੀ ਇੱਕ ਪਾਰਟੀ ਪ੍ਰਚਾਰ ਕਰੇਗੀ ਅਤੇ ਫਿਰ ਉਸ ਤੋਂ ਬਾਅਦ ਦੂਜੀ ਪਾਰਟੀ ਦੀਆਂ ਗੱਡੀਆਂ ਪ੍ਰਚਾਰ ਲਈ ਆਉਣਗੀਆਂ। ਇਹ ਗੱਲ ਸੁਣ ਕੇ ਚਲੋ ਕਮਲ ਬਹੁਤਾ ਖੁਸ਼ ਤਾਂ ਨਹੀਂ ਹੁੰਦਾ, ਪਰ ਕਹਿੰਦਾ ਹੈ ਵੀ ਚਲੋ ਲੜਾਈ ਨਾਲੋਂ ਤਾਂ ਠੀਕ ਹੀ ਆ। ਇੰਨੇ ਨੂੰ ਉਹਨਾਂ ਦੇ ਪਿੰਡ ਦਾ ਇੱਕ ਜੈਲੇ ਨਾਮ ਦਾ ਆਦਮੀ ਉਹਨਾਂ ਕੋਲ ਪਹੁੰਚਦਾ ਹੈ। ਉਹ ਥੋੜ੍ਹਾ ਜਿਹਾ ਖਾਣ ਪੀਣ ਦਾ ਸ਼ੌਕੀਨ ਜਿਹਾ ਹੁੰਦਾ ਹੈ। ਬੈਠ ਕੇ ਉਹ ਵੀ ਉਹਨਾਂ ਕੋਲ ਚਾਹ ਪੀਣ ਲੱਗ ਜਾਂਦਾ ਹੈ ਅਤੇ ਤਿੰਨੋਂ ਜਾਣੇ ਗੱਲਾਂ ਕਰਨ ਲੱਗਦੇ ਹਨ। ਅਤੇ ਜੈਲਾ ਕਹਿੰਦਾ ਹੈ ਵੀ ਜਿੰਨਾ ਚਿਰ ਵੋਟਾਂ ਨਹੀਂ ਪੈਂਦੀਆਂ ਆਪਾਂ ਹੀ ਮੁੱਖ ਮੰਤਰੀ ਹਾਂ, ਖਾਣ ਪੀਣ ਦੀ ਆਪਾਂ ਨੂੰ ਓਨਾ ਚਿਰ ਕੋਈ ਕਮੀ ਨਹੀਂ ਅਤੇ ਮੌਜਾਂ ਆਪਾਂ ਨੂੰ ਤਾਂ। ਦੋਵੇਂ ਭਾਈ ਸੁਣ ਕੇ ਹੱਸਣ ਲੱਗ ਜਾਂਦੇ ਨੇ। ਇੰਨੇ ਨੂੰ ਚਲੋ ਜੀ ਸ਼ਾਮ ਪੈ ਜਾਂਦੀ ਹੈ ਅਤੇ ਦੋਵੇਂ ਆਪੋ ਆਪਣੇ ਘਰ ਨੂੰ ਤੁਰ ਪੈਂਦੇ ਨੇ। ਰਸਤੇ ਵਿੱਚ ਉਹਨਾਂ ਨੂੰ ਹਰਨਾਮ ਮਿਲਦਾ ਹੈ। ਹਰਨਾਮ ਨਾਲ ਵੀ ਉਹਨਾਂ ਦੀ ਚੰਗੀ ਸਾਂਝ ਹੁੰਦੀ ਹੈ। ਹਾਲ ਚਾਲ ਪੁੱਛ ਕੇ ਹਰਨਾਮ ਉਹਨਾਂ ਨੂੰ ਕਹਿੰਦਾ ਹੈ ਵੀ ਤਰਖਾਣ ਆਇਆ ਸੀ ਮੇਰੇ ਕੋਲ ਅਤੇ ਉਹ ਕਹਿੰਦਾ ਹੈ ਵੀ ਰੁੱਖ ਵੱਢ ਕੇ ਕੁਰਸੀਆਂ ਬਣਾ ਦਿੰਦਾ ਹਾਂ। ਕਮਲ ਨੂੰ ਇਹ ਗੱਲ ਸੁਣ ਕੇ ਗੁੱਸਾ ਚੜ੍ਹ ਜਾਂਦਾ ਹੈ ਅਤੇ ਉਹ ਇੱਕਦਮ ਕਹਿੰਦਾ ਹੈ ਕਿ ਤੂੰ ਪਾਗਲ ਹੈ, ਕੁਰਸੀਆਂ ਤਾਂ ਸ਼ਹਿਰੋਂ ਵੀ ਮਿਲ ਜਾਣਗੀਆਂ, ਰੁੱਖ ਥੋੜ੍ਹੀ ਫਿਰ ਇੰਨੀ ਛੇਤੀ ਮਿਲਣੇ ਆ। ਹਰਨਾਮ ਕਹਿੰਦਾ ਕਿ ਚੱਲ ਠੀਕ ਹੈ, ਗੁੱਸਾ ਨਾ ਕਰ, ਵੀ ਤੂੰ ਤਾਂ ਐਵੇਂ ਕਰਨ ਲੱਗ ਗਿਆ ਜਿਵੇਂ ਮੈਂ ਕਿਤੇ ਪਿੰਡ ਹੀ ਉਜਾੜਨ ਲੱਗਾ ਹੋਵਾਂ।
ਕਮਲ ਫੇਰ ਕਹਿੰਦਾ ਹੈ ਕਿ ਇਹ ਕਿਹੜਾ ਪਿੰਡ ਨਾਲੋਂ ਘੱਟ ਨੇ। ਹਰਨਾਮ ਕਹਿੰਦਾ ਹੈ, ਚੱਲ ਠੀਕ ਹੈ, ਠੀਕ ਹੈ, ਊਈਂ ਹਰ ਟਾਈਮ ਲੈਕਚਰ ਦਿੰਦਾ ਰਹਿੰਦਾ। ਕਹਿ ਕੇ ਉਹ ਅੱਗੇ ਵਧ ਜਾਂਦੇ ਹਨ। ਕਰਦੇ ਕਰਦੇ ਐਵੇਂ ਹੀ ਕਈ ਦਿਨ ਲੰਘ ਜਾਂਦੇ ਹਨ ਤੇ ਫਿਰ ਦਿਨ ਆਉਂਦਾ ਹੈ ਵੋਟਾਂ ਦਾ। ਕਮਲ ਆਪਣੇ ਘਰ ਦਾ ਕੰਮਕਾਰ ਕਰ ਰਿਹਾ ਹੁੰਦਾ ਹੈ ਅਤੇ ਜਸਵੀਰ ਵੋਟ ਪਾਉਣ ਲਈ ਚਲੇ ਜਾਂਦਾ ਹੈ। ਜਦੋਂ ਜਸਵੀਰ ਉੱਥੇ ਪਹੁੰਚਦਾ ਹੈ ਤਾਂ ਉਹ ਦੇਖਦਾ ਹੈ ਕਿ ਭੂਰਾ ਅਤੇ ਜੱਗਾ ਦੋਵੇਂ ਫਿਰ ਉੱਥੇ ਲੜਾਈ ਕਰ ਰਹੇ ਹੁੰਦੇ ਹਨ। ਉਹਨਾਂ ਦੀ ਲੜਾਈ ਇਹ ਹੁੰਦੀ ਹੈ ਕਿ ਜੱਗਾ ਕਹਿੰਦਾ ਹੈ ਇਸ ਪਾਸੇ ਸਾਡਾ ਬੂਥ ਲੱਗੇਗਾ ਅਤੇ ਭੂਰਾ ਕਹਿੰਦਾ ਹੈ ਕਿ ਇਸ ਪਾਸੇ ਸਾਡਾ ਬੂਥ ਲੱਗੇਗਾ। ਕਰਦੇ ਕਰਦੇ ਉਹਨਾਂ ਦੀ ਗੱਲ ਇੰਨੀ ਵੱਧ ਜਾਂਦੀ ਹੈ ਕਿ ਜੱਗਾ ਬੰਦੂਕ ਲੈ ਕੇ ਆਉਂਦਾ ਹੈ ਅਤੇ ਭੂਰੇ ਨੂੰ ਕਹਿੰਦਾ ਹੈ ਕਿ ਹੁਣ ਦੱਸ ਇੱਥੇ ਕਿਸ ਦਾ ਬੂਥ ਲੱਗੇਗਾ। ਭੂਰਾ ਕਹਿੰਦਾ ਹੈ ਕਿ ਤੂੰ ਰਹਿਣ ਦੇ, ਇੰਨੇ ਜੋਗਾ ਨਹੀਂ ਹੈਗਾ ਤੂੰ। ਜੱਗੇ ਨੂੰ ਇਹ ਸੁਣ ਕੇ ਹੋਰ ਗੁੱਸਾ ਆਉਂਦਾ ਹੈ ਤੇ ਗੁੱਸੇ 'ਚ ਆ ਕੇ ਆਖਰ ਉਹ ਗੋਲੀ ਚਲਾ ਦਿੰਦਾ ਹੈ ਅਤੇ ਮੌਕੇ 'ਤੇ ਹੀ ਭੂਰੇ ਦੀ ਮੌਤ ਹੋ ਜਾਂਦੀ ਹੈ। ਆਪਣੇ ਭਰਾ ਦੀ ਮੌਤ ਹੁੰਦਿਆਂ ਦੇਖ ਭੂਰੇ ਦੇ ਭਰਾ ਨੂੰ ਵੀ ਬਹੁਤ ਗੁੱਸਾ ਚੜ੍ਹਦਾ ਹੈ ਅਤੇ ਉਹ ਰਿਵਾਲਵਰ ਕੱਢ ਕੇ ਜੱਗੇ ਨੂੰ ਗੋਲੀ ਮਾਰ ਦਿੰਦਾ ਹੈ ਅਤੇ ਜੱਗੇ ਦੀ ਵੀ ਉਸੇ ਵੇਲੇ ਮੌਤ ਹੋ ਜਾਂਦੀ ਹੈ। ਬੂਥ 'ਤੇ ਇਸ ਵੇਲੇ ਭੱਜ ਦੌੜ ਮੱਚ ਜਾਂਦੀ ਹੈ ਤੇ ਜਸਵੀਰ ਵੀ ਭੱਜਿਆ ਭੱਜਿਆ ਘਰ ਜਾਂਦਾ ਹੈ ਅਤੇ ਕਮਲ ਨੂੰ ਸਾਹੋ ਸਾਹੀ ਹੋਇਆ ਦੱਸਦਾ ਹੈ ਕਿ ਉੱਥੇ ਐਵੇਂ ਤੋਂ ਐਵੇਂ ਹੋ ਗਿਆ ਹੈ। ਸੁਣ ਕੇ ਕਮਲ ਤਾਂ ਜਿਵੇਂ ਹੱਕਾ ਬੱਕਾ ਰਹਿ ਗਿਆ ਅਤੇ ਹੌਲੀ ਜਿਹੀ ਕਹਿੰਦਾ ਹੈ ਕਿ ਇਹ ਰਾਜਨੀਤੀ ਪਤਾ ਨਹੀਂ ਕਿੰਨੇ ਕੁ ਮਾਵਾਂ ਦੇ ਪੁੱਤ ਖਾ ਗਈ ਅਤੇ ਕਿੰਨੇ ਕੁ ਹੋਰ ਖਾਣੇ ਆ ਇਹਨੇ। ਦੋਵੇਂ ਭਰਾ ਫਟਾਫਟ ਜਾਗਰ ਤਾਏ ਵੱਲ ਭੱਜ ਜਾਂਦੇ ਹਨ ਅਤੇ ਉੱਥੇ ਪਹੁੰਚਦਿਆਂ ਕਮਲ ਤਾਏ ਨੂੰ ਕਹਿੰਦਾ ਹੈ ਕਿ ਤਾਇਆ, ਆਹ ਕੀ ਭਾਣਾ ਵਰਤ ਗਿਆ। ਜਾਗਰ ਤਾਇਆ ਕਹਿੰਦਾ ਹੈ ਕਿ ਹਾਂ ਭਤੀਜ, ਹੋਇਆ ਤਾਂ ਬਹੁਤ ਮਾੜਾ। ਜਸਵੀਰ ਕਹਿੰਦਾ ਹੈ ਕਿ ਹੁਣ ਅੱਗੇ ਕੀ ਬਣੂ? ਜਾਗਰ ਕਹਿੰਦਾ ਹੈ ਕਿ ਬਣਨਾ ਕੀ ਆ, ਭੂਰੇ ਤੇ ਜੱਗੇ ਦੀਆਂ ਲਾਸ਼ਾਂ ਪੋਸਟਮਾਰਟਮ ਲਈ ਪੁਲਿਸ ਚੱਕ ਕੇ ਲੈ ਗਈ ਹੈ ਅਤੇ ਭੂਰੇ ਦੇ ਭਰਾ ਨੂੰ ਜੇਲ੍ਹ 'ਚ ਭੇਜ ਦਿੱਤਾ। ਜਾਗਰ ਕਹਿੰਦਾ ਵੀ ਬਹੁਤ ਸਮਝਾਇਆ ਪਰ ਕੋਈ ਨਹੀਂ ਸਮਝਦਾ ਕਿਸੇ ਦੀ, ਹੁਣ ਦੋ ਘਰ ਪੱਟੇ ਗਏ, ਕਹਿ ਕੇ ਉਹ ਤਿੰਨੋਂ ਜਣੇ ਜੱਗੇ ਦੇ ਘਰ ਵੱਲ ਤੁਰ ਪਏ। ਤੁਰੇ ਜਾਂਦੇ ਹਰਨਾਮ ਦੀ ਹਵੇਲੀ ਵੱਲੋਂ ਲੰਘ ਹੀ ਰਹੇ ਸੀ ਕਿ ਕਮਲ ਨੇ ਦੇਖਿਆ ਕਿ ਹਰਨਾਮ ਇੰਨੀ ਗਰਮੀ ਵਿੱਚ ਧੁੱਪੇ ਬੈਠਾ ਹੈ। ਫੇਰ ਉਹਨੇ ਜਾ ਕੇ ਹਰਨਾਮ ਨੂੰ ਪੁੱਛ ਹੀ ਲਿਆ ਕਿ ਤੂੰ ਇੰਨੀ ਧੁੱਪ ਵਿੱਚ ਕਿਉਂ ਬੈਠਾ ਹੈਂ?
ਹਰਨਾਮ ਕਹਿੰਦਾ ਹੈ ਕਿ ਕੀ ਦੱਸਾਂ ਤੈਨੂੰ ਕਮਲ, ਤਰਖਾਣ ਨੇ ਕੁਰਸੀਆਂ ਦੇ ਲਾਲਚ 'ਚ ਰੁੱਖ ਕਟਵਾ ਦਿੱਤੇ। ਦੋ ਕੁ ਕੁਰਸੀਆਂ ਕਹਿੰਦਾ ਹੈ ਅਤੇ ਬਾਕੀ ਦੀਆਂ ਉਹ ਬਾਲਣ ਲਈ ਆਪਣੇ ਘਰ ਲੈ ਗਿਆ। ਦੁਖੀ ਜਿਹਾ ਹੋ ਕੇ ਕਹਿੰਦਾ ਹੈ ਕਿ ਟੀਨਾਂ ਹੇਠਾਂ ਬੈਠਦਾ ਹਾਂ ਤਾਂ ਧੁੱਪ ਨਾਲੋਂ ਜ਼ਿਆਦਾ ਸੇਕ ਮਾਰਦੀਆਂ ਨੇ ਅਤੇ ਪਸ਼ੂ ਵੀ ਕਹਿੰਦਾ ਮੇਰੇ ਤਾਂ ਰੁੱਖਾਂ ਦੀ ਛਾਵੇਂ ਹੇਠੋਂ ਬੈਠਣੋਂ ਗਏ। ਕਹਿੰਦਾ ਤੂੰ ਹੀ ਸਹੀ ਕਹਿੰਦਾ ਸੀ, ਮੈਂ ਹੀ ਲਾਲਚੀ ਹੋ ਗਿਆ। ਕਮਲ ਕਹਿੰਦਾ ਹੈ ਕਿ ਚਲੋ ਜੀ, ਤਰਖਾਣ ਤੇਰੇ ਰੁੱਖ ਵੱਢ ਕੇ ਕੁਰਸੀਆਂ ਬਣਾ ਕੇ ਲੈ ਗਿਆ ਅਤੇ ਮੰਤਰੀ ਪਿੰਡ ਵੱਢ ਕੇ। ਫੇਰ ਉਹ ਉਹਨੂੰ ਯਾਦ ਕਰਵਾਉਂਦਾ ਹੈ ਕਿ ਮੈਂ ਤੈਨੂੰ ਕਿਹਾ ਸੀ ਨਾ, ਰੁੱਖ ਅਤੇ ਪਿੰਡ ਇੱਕੋ ਜਿਹੇ ਹੁੰਦੇ ਨੇ। ਤੂੰ ਰੁੱਖ ਇੰਨੇ ਸਾਲ ਪਾਲੇ ਅਤੇ ਮਾਵਾਂ ਨੇ ਪੁੱਤ। ਕੁਰਸੀਆਂ ਦੇ ਲਾਲਚੀ ਵੱਢਣ ਲੱਗੇ ਮਿੰਟ ਨਹੀਂ ਲਾਉਂਦੇ। ਹੁਣ ਪਾਲਣ ਵਾਲੀਆਂ ਮਾਵਾਂ ਧੁੱਪੇ ਬੈਠੀਆਂ ਨੇ ਅਤੇ ਵੱਢਣ ਵਾਲੇ ਕੁਰਸੀ 'ਤੇ ਬੈਠੇ ਨੇ। ਇਹ ਆਖ ਕੇ ਸਭ ਆਪੋ ਆਪਣੇ ਰਾਹ ਪੈ ਗਏ। ਸੁਣਿਆ ਲਹਿਰਾਂ ਪਿੱਛੇ ਪਾਲਿਆ ਕਿਨਾਰੇ ਨੇ ਕਿਨਾਰੇ ਨਾਲ ਬੈਰ ਬਾਬਾ। ਸੱਪ ਨਿਓਲੇ ਸਭ ਇਕੱਠੇ ਨੇ ਤੇ ਭਰਾ ਭਰਾ ਦਾ ਗੈਰ ਬਾਬਾ। ਪੰਜਾਂ ਸਾਲਾਂ ਵਾਲੀ ਰੁੱਤ ਆ ਗਈ ਫਿਰ ਸ਼ਹਿਰ ਬਾਬਾ। ਪੰਜਾਂ ਸਾਲਾਂ ਵਾਲੀ ਰੁੱਤ ਆ ਗਈ ਫਿਰ ਸ਼ਹਿਰ ਬਾਬਾ।